ਖਿੱਚੀਆਂ ਜਾ ਰਹੀਆਂ ਸਰਜੀਤ ਟੁੱਟ ਜੀ, ਸਾਰੇ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ ਬੋਲੇ। ਆਹ ਹਰਮਨ ਨੇ ਬੱਲੇ ਬੱਲੇ ਕਰਵਾਈ ਆ। ਆਹ ਦੇਖ ਸਰਪੰਚਾ, ਤੇਰੇ ਪਿੰਡ ਦੇ ਚਾਰ ਨੇ। ਲੈ ਵੀ ਗਾਡਰ, ਆਹ ਗਾਡਰ।
ਲਾਲ ਤੇ ਦੂਸਰੇ ਪਾਸੇ ਧੰਨ ਧੰਨ ਬਾਬਾ ਰਿਖੀ ਜੀ ਸਪੋਰਟਸ ਕਲੱਬ ਖਾਨਪੁਰ ਢੱਡੇ ਦੀ ਟੀਮ ਪਹਿਲੇ ਮੁਕਾਬਲੇ ਲਈ ਖੇਡ ਗਰਾਊਂਡ ਦੇ ਵਿੱਚ ਆ ਜਾਣ।
ਹਾਂ, ਪਵਨ ਦੇ ਹਰ
ਮੈਂ ਮੈਡਮ ਇੰਦਰਜੀਤ ਕੌਰ ਮਾਨ ਜੀ ਦਾ ਇੱਥੇ ਅੱਜ ਦੇ ਟੂਰਨਾਮੈਂਟ ਦੇ ਵਿੱਚ ਪਹੁੰਚਣ ਤੇ ਬਹੁਤ ਨਿੱਘੀ ਜੀ ਆਇਆਂ।
ਬਹੁਤ ਬਹੁਤ ਧੰਨਵਾਦ ਹੈ।
ਬਹੁਤ।
ਨਗਰ ਖਾਨਪੁਰ ਢੱਡਾ, ਜਿੱਥੇ ਅੱਜ ਦਾ ਇਹ ਮਹਾਕੁੰਭ ਹੋ ਰਿਹਾ ਕਬੱਡੀ ਦਾ, ਮੇਰੇ ਵੱਲੋਂ ਪ੍ਰਬੰਧਕ ਕਮੇਟੀ ਨੂੰ, ਨਗਰ ਪੰਚਾਇਤ ਨੂੰ, ਨਗਰ ਦੇ ਪਤਵੰਤਿਆਂ ਨੂੰ ਤੇ ਹਲਕੇ ਦੇ ਬਹੁਤ ਸਾਰੇ ਲੋਕ ਜਿਹੜੇ ਇੱਥੇ ਮਹਾਕੁੰਭ ਦੇਖਣ ਆਏ ਨੇ, ਐਨ ਆਰ I ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਇਸ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਬੰਧ ਸ਼ੁਰੂ ਕਰਨੇ ਤੇ ਪ੍ਰਬੰਧ ਹਰ ਸਾਲ ਕਰਨੇ ਔਰ ਇਹਨੂੰ ਤਪੱਸਿਆ ਵਾਂਗ ਨਿਭਾਉਣਾ ਬਹੁਤ ਔਖਾ ਹੁੰਦਾ। ਸਾਰੇ ਹੀ ਪ੍ਰਬੰਧਕਾਂ ਨੂੰ ਜੋੜ ਕੇ ਰੱਖਣਾ, ਐਨ ਆਰ I ਵੀਰਾਂ ਨੂੰ ਜੋੜ ਕੇ ਰੱਖਣਾ ਔਰ ਇਹਦੇ ਖਰਚਣ ਵਾਸਤੇ ਅਲੱਗ ਤੋਂ ਦਿੱਤਾ ਗਿਆ, ਜਿਹੜੀਆਂ ਸਰਕਾਰ ਦੀਆਂ ਸਕੀਮਾਂ ਨੇ ਉਸ ਤੋਂ ਇਲਾਵਾ ਵੀ। ਇਹਦੇ ਨਾਲ ਸਾਡੇ ਸੁਪਨੇ ਪੂਰੇ ਹੋਣਗੇ, ਸਾਡੇ ਨਗਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਕੰਮ ਦੀ ਜ਼ਰੂਰਤ ਹੋਏਗੀ ਉਹ ਪੂਰੇ ਹੋਣਗੇ। ਸਰਕਾਰ ਨਹੀਂ ਸੀ ਕੀਤਾ ਜਾਂਦਾ ਕਦੇ ਵੀ ਬਜਟਾਂ ਦੇ ਵਿੱਚ, ਜਿੰਨਾ ਅੱਜ ਤਕਰੀਬਨ ਸਾਢੇ ਨੌ ਸੌ ਕਰੋੜ ਰੁਪਈਆ ਸਿਰਫ ਤੇ ਸਿਰਫ ਨੌਜਵਾਨਾਂ ਵਾਸਤੇ, ਖੇਡਾਂ ਵਾਸਤੇ, ਗਰਾਊਂਡਾਂ ਵਾਸਤੇ ਔਰ ਬੱਚਿਆਂ ਦੀ ਸਕਾਲਰਸ਼ਿਪ ਵਾਸਤੇ ਰੱਖੇ ਗਏ ਆ। ਇਹ ਇਤਿਹਾਸਕ ਕੰਮ ਆ। ਪਿਛਲੇ ਦਸਾਂ ਸਾਲਾਂ ਦੇ ਵਿੱਚ ਵੀ ਜੇ ਅਸੀਂ ਜੋੜ ਲਾ ਲਈਏ ਤੇ ਅੱਜ ਤੱਕ ਖੇਡਾਂ ਵਾਸਤੇ ਇੰਨਾ ਪੈਸਾ ਕਿਸੇ ਵੀ ਸਰਕਾਰ ਨੇ ਨਹੀਂ ਰੱਖਿਆ ਸੀ। ਇਹ ਪਹਿਲੀ ਵਾਰੀ ਹੋਇਆ, ਇਤਿਹਾਸਕ ਗੱਲ, ਕਿਉਂਕਿ ਮੈਂ ਖੇਡ ਦੇ ਮੈਦਾਨ ਵਿੱਚ ਖੜੀ ਹਾਂ, ਇਸ ਕਰਕੇ ਮੇਰੀ ਇਹ ਗੱਲ ਕਰਨੀ ਵੀ ਲਾਜ਼ਮੀ ਹੈ। ਜੇ ਨਗਰ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਤੇ ਸ਼੍ਰੀ ਭੁਵਨੇਸ਼ ਕੰਡਾ ਜੀ ਨੇ ਜਦੋਂ ਵੀ ਹੁਕਮ ਲਾਇਆ, ਜਦੋਂ ਵੀ ਜੋ ਵੀ ਨਗਰ ਵਾਸਤੇ ਚਾਹਿਆ ਉਹ ਦਿੱਤਾ ਗਿਆ। ਅੱਗੋਂ ਵੀ ਜੋ ਕਹਿਣਗੇ, ਜਿਹੜੀਆਂ ਜਿਹੜੀਆਂ ਵੀ ਜ਼ਰੂਰਤਾਂ ਇੱਥੇ ਹੋਣਗੀਆਂ ਉਹ ਵੀ ਹਰ ਵੇਲੇ ਹਰ ਵਕਤ ਸਮੇਂ ਦੇ ਨਾਲ ਮੁਹੱਈਆ ਕਰਾਈਆਂ ਜਾਣਗੀਆਂ। ਔਰ ਜਿਹੜੇ ਸਾਨੂੰ ਪੰਜ ਕਰੋੜ ਦੇ ਬਜਟ ਮਿਲਿਆ, ਉਹਦੇ ਵਿੱਚ ਇੱਕ ਕਰੋੜ ਰੁਪਈਆ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਲਾਈਟਾਂ ਲਾਉਣ ਵਾਸਤੇ ਅਸੀਂ ਰਾਖਵਾਂ ਰਖਵਾਇਆ ਹੋਇਆ ਜੀ। ਔਰ ਇਹ ਵੀ ਇਤਿਹਾਸਕ ਗੱਲਾਂ ਨੇ ਕਿ ਪਿੰਡਾਂ ਦੀ ਵਾਰੀ ਆ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਬਜਟ ਤੁਸੀਂ ਦੇਖੋ, ਤੁਹਾਨੂੰ ਇੰਟਰਸਟ ਲੈਣਾ ਚਾਹੀਦਾ। ਜਦੋਂ ਬਜਟ ਪੇਸ਼ ਹੁੰਦਾ ਉਦੋਂ ਵੀ ਦੇਖੋ, ਔਰ ਜਦੋਂ ਤੁਸੀਂ ਹੁਣ ਕੱਲੀ ਕੱਲੀ ਗੱਲ ਚੱਲਣੀ ਆ, ਬਹਿਸ ਹੋਣੀ ਆ, ਕੱਲ੍ਹ ਨੂੰ ਪੂਰਾ ਦਿਨ ਬਹਿਸ ਹੋਏਗੀ। ਕਾਂਗਰਸ ਪਾਰਟੀ ਦੀਆਂ ਕਹਿ ਲਓ ਕਿ ਚੂਲਾਂ ਹਿੱਲੀਆਂ ਪਈਆਂ, ਉਹਨਾਂ ਨੂੰ।
ਸਮਝ ਨਹੀਂ ਆਉਂਦੀ ਕਿੱਧਰ ਦੀ ਘੇਰਾ ਪਾਈਏ। ਔਰ ਅੱਜ ਉਹਨਾਂ ਨੇ ਬਲਵੰਤ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਵਪਾਰੀ ਦੱਸਿਆ। ਜਿਹੜਾ ਐਲਓਪੀ ਹੈ ਨਾ ਪ੍ਰਤਾਪ ਸਿੰਘ ਬਾਜਵਾ, ਉਹ ਕਹਿੰਦਾ ਵਪਾਰੀ ਆ ਇਹ, ਇਹਦਾ ਨਾਂ ਨਾ ਲਓ। ਜਿਹਦੇ ਸੀਚੇਵਾਲ ਮਾਡਲ ਜਿਹੜੇ ਆ, ਉਹਨੂੰ ਬਾਹਰਲੀਆਂ ਸਟੇਟਾਂ ਨੇ ਵੀ ਅਡਾਪਟ ਕੀਤਾ, ਉਹਨੂੰ ਵਪਾਰੀ ਦੱਸਦੇ ਆ। ਜਿਹੜੇ ਬਾਬੇ ਜੀ ਦੀ ਬੇਈ ਦੇ ਵਿੱਚ ਸਾਨੂੰ ਇਸ਼ਨਾਨ ਕਰਨ ਯੋਗ ਬਣਾਇਆ, ਉਹਨੂੰ ਵਪਾਰੀ ਦੱਸਦੇ ਨੇ। ਜਿਹਦੇ ਇੱਥੇ ਆ ਕੇ ਅਬਦੁਲ ਕਲਾਮ ਜੀ ਦੋ ਵਾਰੀ ਆਏ, ਇਸੇ ਮਾਡਲ ਨੂੰ ਕਾਂਗਰਸ ਨੇ ਅਡਾਪਟ ਕੀਤਾ, ਉਹਨੂੰ ਵਪਾਰੀ ਦੱਸਦੇ ਨੇ। ਕੇਰਲ ਦੇ ਵਿੱਚ ਸੋਲਾਂ ਸੌ ਸਤਾਹਠ ਪਿੰਡਾਂ ਨੇ ਇਹ ਸੀ- ਸੀਚੇਵਾਲ ਮਾਡਲ ਜਿਹੜਾ ਆ, ਉਹ ਅਡਾਪਟ ਕੀਤਾ ਔਰ ਸਾਰਾ ਮੁਲਕ ਇਸੇ ਮਾਡਲ ਨੂੰ ਅਡਾਪਟ ਕਰ ਰਿਹਾ। ਸੀਚੇਵਾਲ ਇੱਕ ਨਗਰ ਦਾ ਨਾਮ ਹੈ ਜਿੱਥੇ ਬਾਬਾ ਜੀ ਨੇ ਜਨਮ ਲਿਆ। ਪ੍ਰਤਾਪ ਸਿੰਘ ਬਾਜਵਾ ਸ਼ਾਇਦ ਭੁੱਲਦੇ ਆ, ਉਹ ਕਹਿੰਦੇ ਜੀ ਤੁਸੀਂ ਸੀਚੇਵਾਲ ਨੂੰ ਪ੍ਰਮੋਟ ਕਰ ਰਹੇ ਹੋ। ਕੀ ਗੱਲ, ਪੰਜਾਬ ਦਾ ਇੱਕ ਪਿੰਡ ਜੇ ਮੋਹਰੀ ਹੋ ਨਿਬੜਿਆ ਪੂਰੇ ਪੰਜਾਬ ਦੇ ਵਿੱਚ, ਉਹਨੂੰ ਪ੍ਰਮੋਟ ਕਰਨਾ ਕੋਈ ਮਾੜੀ ਗੱਲ ਨਹੀਂ। ਅੱਗੋਂ ਤੋਂ ਕਿਸੇ ਪਿੰਡ ਦੇ ਵਿੱਚ ਹੋਰ ਵਧੀਆ ਕੰਮ ਹੋਏਗਾ ਤਾਂ ਅਸੀਂ ਉਹਨੂੰ ਵੀ ਇੱਦਾਂ ਹੀ ਪ੍ਰਮੋਟ ਕਰਾਂਗੇ।